ਸਤਿ ਸ੍ਰੀ ਅਕਾਲ ਦੋਸਤੋ, ਅੱਜ ਆਪਣਾ ਰਿਐਕਸ਼ਨ ਹੈ ਪ੍ਰਿਤਪਾਲ ਔਰ ਆਦਰਸ਼ ਮਹਾਰਾਸ਼ਟਰ ਦੀ ਜਿਹੜੀ ਕੁਸ਼ਤੀ ਹੋਈ ਹੈ। ਇਹ ਕੁਸ਼ਤੀ ਬਈ ਬਹੁਤ ਹੀ ਕਮਾਲ ਦੀ ਕੁਸ਼ਤੀ ਹੈ ਔਰ ਇਸ ਕੁਸ਼ਤੀ ਦੇ ਵਿੱਚ ਪਤਾ ਲੱਗਦਾ ਕਿ ਦੋਨੋਂ ਮੱਲਾਂ ਦਾ ਹਾਈਟ ਬਰਾਬਰ, weight ਬਰਾਬਰ ਔਰ ਹੈਲਥ ਬਰਾਬਰ। ਆਦਰਸ਼ ਮਹਾਰਾਸ਼ਟਰ ਦਾ ਪਹਿਲਵਾਨ ਬਹੁਤ ਹੀ ਵਧੀਆ ਸ਼ਾਨਦਾਰ ਪਹਿਲਵਾਨ है। भाई महाराष्ट्र वालों, आपने जो पहली हमारी वीडियो को बहुत ही प्यार दिया, इतना प्यार दिया कि वीडियो वायरल हो गया और महाराष्ट्र में तो वो बहुत ही अच्छे तरह से छाई हुई है। और वो वीडियो बनाई थी महेंद्र गायकवाड़ और pritpal phagwada पे। सो आपका बहुत शुक्रिया, मेहरबानी, आपने इतना प्यार बख्शा। आज महाराष्ट्र के आदर्श और pritpal phagwada की जो कुश्ती हुई है उस पर बनेगा। सो आप थोड़े थोड़ा पंजाबी समझने की कोशिश करना क्योंकि मेरा टॉपिक जो पंजाबी है। सो दोस्तों ये कुश्ती बहुत शानदार हुई, वेट बराबर और पेट दोनों ਦੇ ਬਰਾਬਰ <laughs> ਨਿਕਲੇ ਹੋਏ, ਸੌਰੀ, ਔਰ ਹਾਈਟ ਬਰਾਬਰ ਔਰ ਮੱਲ ਦੋਨੋਂ ਬਰਾਬਰ, ਸ਼ਾਨਦਾਰ ਕੁਸ਼ਤੀ ਹੋਈ। ਨੋ ਫੋਲ, ਕੋਈ ਫੋਲ, ਨੋ ਟੈਨਸ਼ਨ, ਨੋ ਰੋਲ, ਕਿਸੇ ਦਾ ਕੋਈ ਉਹਦੇ ਵਿੱਚ ਰੋਲ ਨਹੀਂ, ਕੋਈ ਲਾਲਾ ਲਾਲਾ ਨਹੀਂ ਹੋਈ, ਕੋਈ ਤੂੰ ਤੂੰ ਮੈਂ ਮੈਂ ਨਹੀਂ ਹੋਈ। ਸ਼ੁਕਰ ਹੈ ਮਾਲਕ ਦਾ ਕਿ ਪ੍ਰਿਤਪਾਲ ਦੀ ਕੋਈ ਤਾਂ ਕੁਸ਼ਤੀ ਸਾਫ ਸੁਥਰੀ ਹੋਈ। ਸੋ ਉਹਦੀ ਟੈਨਸ਼ਨ ਜ਼ਿਆਦਾਤਰ ਸਿਕੰਦਰ ਸੇਖ ਔਰ ਮਹਿੰਦਰ ਗਾਇਕਵਾੜ ਨਾਲ ਰਹਿੰਦੀ ਹੈ। ਤੇ ਇਸ ਮੱਲ ਨੇ, ਆਦਰਸ਼ ਨੇ ਵੀ ਕੁਸ਼ਤੀ ਇਹਦੇ ਨਾਲ ਪ੍ਰਿਤਪਾਲ ਨਾਲ ਵਧੀਆ ਲੜੀ ਔਰ ਪ੍ਰਿਤਪਾਲ ਨੇ ਪੂਰੀ ਖੂਬਸੂਰਤ ਕੁਸ਼ਤੀ ਲੜੀ ਔਰ ਸਾਫ਼ ਕੁਸ਼ਤੀ ਲੜੀ ਔਰ ਪੂਰੇ ਜ਼ੋਰ ਅਜਮਾਇਸ਼ ਨਾਲ ਇਹਨੂੰ ਆਦਰਸ਼ ਦੇ ਨਾਲ ਉਹਨਾਂ ਨੇ ਕੁਸ਼ਤੀ ਲੜੀ, ਪ੍ਰੇਮ ਨਾਲ ਲੜੀ। ਆਦਰਸ਼ ਵੀ ਵਧੀਆ ਮੱਲ ਹੈ, ਅੱਛਾ ਮੱਲ ਹੈ, ਵਧੀਆ ਪਹਿਲਵਾਨ ਹੈ, ਪਰ ਪ੍ਰਿਤਪਾਲ ਫਗਵਾੜਾ ਟੈਕਨੀਕਲੀ ਔਰ ਤਾਕਤਵਰ ਥੋੜ੍ਹਾ ਉਸ ਤੋਂ ਜ਼ਿਆਦਾ ਸੀਗਾ। ਸੋ ਇਹਨਾਂ ਨੇ ਪੰਜ ਸੱਤ ਮਿੰਟ ਪਹਿਲੇ ਬੀਤ ਜਾਣ ਤੋਂ ਬਾਅਦ ਫਿਰ ਆਦਰਸ਼ ਉੱਪਰ ਪ੍ਰੈਸ਼ਰ ਬਣਾਇਆ, ਉਹਨੂੰ ਥਕਾਇਆ, ਉਹਦਾ ਜ਼ੋਰ ਲਵਾਇਆ, ਉਸ ਤੋਂ ਬਾਅਦ ਉਹਨੂੰ ਆਪਣਾ ਨੀਚੇ ਲਿਆ, ਉਸ ਤੋਂ ਬਾਅਦ ਆਪਣਾ ਗੋਡਾ ਰੱਖਣ ਦੀ ਕੋਸ਼ਿਸ਼ ਕਰੀ ਉਹਦੀ ਗਰਦਨ 'ਤੇ ਔਰ ਉਹਨੇ ਵੀ ਆਦਰਸ਼ ਨੇ ਬਚਣ ਦੀ ਬਹੁਤ ਕੋਸ਼ਿਸ਼ ਕਰੀ ਪਰ ਉਹ ਨਹੀਂ ਬਚ ਪਾਇਆ। ਸੋ ਇਹ ਕੁਸ਼ਤੀ ਵਧੀਆ ਰਹੀ, ਅੱਛੀ ਰਹੀ, ਦਰਸ਼ਕਾਂ ਨੇ ਬਹੁਤ ਆਨੰਦ ਲਿਆ ਇਸ ਕੁਸ਼ਤੀ ਦਾ ਔਰ ਪ੍ਰਿਤਪਾਲ ਔਰ ਆਦਰਸ਼ ਦੋਨੋਂ ਇੱਕ ਐਸ ਵਧੀਆ ਟੱਕਰ ਦੇ ਪਹਿਲਵਾਨ ਸੀਗੇ ਔਰ ਲੋਕਾਂ ਨੂੰ ਮਜ਼ਾ ਆਇਆ। ਕੁਸ਼ਤੀ ਕਾਫੀ ਟਾਈਮ ਚੱਲੀ, ਪੰਦਰਾਂ ਸਤਾਰਾਂ ਮਿੰਟ ਚੱਲੀ, ਐਂਡ 'ਤੇ ਜਾ ਕੇ ਪ੍ਰਿਤਪਾਲ ਦੀ ਜਿੱਤ ਹੋਈ। ਆਦਰਸ਼ ਬੇਸ਼ੱਕ ਹਾਰ ਗਿਆ ਪਰ ਇਤਨੀ ਆਸਾਨੀ ਨਾਲ ਨਹੀਂ ਹਾਰਿਆ ਉਹ, ਔਰ ਪ੍ਰਿਤਪਾਲ ਬੇਸ਼ੱਕ ਜਿੱਤ ਗਿਆ ਪਰ ਉਹਨੇ ਬਹੁਤ ਜ਼ੋਰ ਲਗਾਇਆ ਪ੍ਰਿਤਪਾਲ ਨੇ, ਕਿਉਂਕਿ ਇੱਕ ਬਰਾਬਰ ਦਾ ਡੇਢ ਡੇਢ ਕੁਇੰਟਲ ਦੇ ਦੋਨੋਂ ਸੇਮ ਪਹਿਲਵਾਨ ਔਰ ਉਹਨੂੰ ਪਟਕਣਾ, ਉਹਨੂੰ ਉਹਦੇ ਅੰਡਰਵੀਅਰ ਤੋਂ, ਉਹਦੇ ਜਾਂਘੀਏ ਤੋਂ ਚੱਕਣਾ ਬਹੁਤ ਹੀ, ਉਹ ਸੀਨ ਬਹੁਤ ਹੀ ਮੈਨੂੰ ਵਧੀਆ ਲੱਗਿਆ ਜਦੋਂ ਪ੍ਰਿਤਪਾਲ ਨੇ ਐਂਡ ਦੇ ਵਿੱਚ ਉਹਨੂੰ ਆਦਰਸ਼ ਨੂੰ ਉਹਦੇ ਲੰਗੋਟ ਨੂੰ ਹੱਥ ਪਾ ਕੇ ਜਾਂਗੀਏ ਨੂੰ ਜਦੋਂ ਚੱਕ ਹੀ ਦਿੱਤਾ ਔਰ ਪੂਰਾ ਹੀ ਚੱਕਤਾ ਔਰ ਚੰਗੀ ਤਰ੍ਹਾਂ ਉਹਨੂੰ ਉਹਦੇ ਜਿਹੜੇ ਦੋਨੋਂ ਕੰਧੇ ਲਗਾਏ। ਇਹ ਇੱਥੋਂ ਮੈਂ ਦੇਖਿਆ ਕਿ ਪ੍ਰਿਤਪਾਲ ਦੇ ਅੰਦਰ ਬਹੁਤ ਹੀ ਪਾਵਰ ਹੈ, ਤਾਕਤਵਰ ਪਹਿਲਵਾਨ ਹੈ, ਅਗਰ ਉਹ ਬਦਤਮੀਜ਼ੀ 'ਤੇ ਨਾ ਆਏ, ਔਰ ਜਿਸ ਦਿਨ ਉਹ ਬਦਤਮੀਜ਼ੀ 'ਤੇ ਆ ਜਾਏ ਉਸ ਦਿਨ ਕੁਸ਼ਤੀ ਖਰਾਬ ਹੋ ਜਾਂਦੀ ਹੈ। ਸੋ ਇਹ ਕੁਸ਼ਤੀ ਉਹਨੇ ਬਿਲਕੁਲ ਹੀ ਸਾਫ਼ ਲੜੀ ਔਰ ਇਹਦੇ ਵਿੱਚ ਕੋਈ ਉਹਨੇ ਟੈਨਸ਼ਨਬਾਜ਼ੀ ਜਾਂ ਕੋਈ ਵੀ ਹਰਕਤ ਨਹੀਂ ਖਰਾਬ ਕਰੀ ਔਰ ਇੰਨੇ ਜ਼ੋਰ ਨਾਲ ਉਹਨੂੰ ਚੱਕਿਆ ਆਦਰਸ਼ ਨੂੰ ਔਰ ਉਸ ਦੇ ਦੋਨੋਂ ਕੰਧੇ ਲਗਾਏ। ਉਹ ਸੀਨ ਦੇਖਣ ਵਾਲਾ ਸੀਗਾ, ਤੁਸੀਂ ਵੀ ਦੇਖਿਓ ਐਂਡ ਵਿੱਚ ਜਾ ਕੇ, ਮਜ਼ਾ ਆਉਂਦਾ ਕਿਉਂਕਿ ਇੰਨੇ ਤਕੜੇ ਪਹਿਲਵਾਨ ਨੂੰ ਇੱਕ ਇੱਦਾਂ ਹੀ ਚੁੱਕ ਲੈਣਾ ਬੱਚੇ ਵਾਂਗੂ ਬਹੁਤ ਔਖਾ ਹੁੰਦਾ ਹੈ ਔਰ ਪੂਰਾ ਉਹਨੂੰ ਘੁਮਾ ਕੇ ਸੁੱਟਣਾ। ਸੋ ਪ੍ਰਿਤਪਾਲ ਅੱਗੇ ਬੇਨਤੀ ਹੈ, ਜੇ ਮੇਰੀਆਂ ਵੀਡੀਓ ਉਹਨਾਂ ਕੋਲ ਕਿਤੇ ਬਾਈ ਚਾਂਸ ਜਾਂਦੀਆਂ ਹੋਣ ਤਾਂ ਵੀ ਉਹ ਆਪਣਾ ਵੱਧ ਤੋਂ ਵੱਧ ਬ੍ਰਹਮੀ ਬੂਟੀ, ਵੱਧ ਤੋਂ ਵੱਧ ਸ਼ੰਖ ਪੁਸ਼ਪੀ ਔਰ ਵੱਧ ਤੋਂ ਵੱਧ ਸ਼ਰਦਾਈ ਪੀਆ ਕਰਨ। ਇਹਦੇ ਨਾਲ ਦਿਮਾਗ ਠੰਡਾ ਰਹਿੰਦਾ ਵੀ ਮੁੰਡਿਆ ਤੇਰੇ ਵਿੱਚ ਤਾਕਤ ਦੀ ਕੋਈ ਕਮੀ ਨਹੀਂ, ਤੇਰੇ ਵਿੱਚ ਬਲ ਦੀ, ਪਾਵਰ ਦੀ, ਸ਼ਕਤੀ ਦੀ ਕੋਈ ਕਮੀ ਨਹੀਂ, ਬਸ ਕਮੀ ਇੱਕ ਇੱਥੋਂ ਆਉਂਦੀ ਹੈ ਜਦੋਂ ਗੁੱਸਾ ਖਾ ਜਾਂਦਾ। ਇਹ ਕੁਸ਼ਤੀ ਜੱਸਾ ਪੱਟੀ ਹੋਇਆ ਜਾਂ ਬਾਕੀ ਆਪਣਾ ਭੁਪਿੰਦਰ ਅਜਨਾਲਾ ਵੀ ਆ, ਵਿਚਾਰਾ ਗੁੱਸਾ ਹੀ ਨਹੀਂ ਕਰਦਾ, ਭੁਪਿੰਦਰ ਤਾਂ ਜਮਾਂ ਹੀ ਰੱਬ ਰੂਪ ਹੈ। ਸੋ ਤੁਸੀਂ ਵੀ ਕੁਸ਼ਤੀ ਇੱਦਾਂ ਜਿੱਦਣ ਲੜਨੀ ਸਿੱਖ ਗਏ, ਅਜੇ ਤੁਹਾਡੀ ਉਮਰ ਵੀ ਘੱਟ ਹੈ, ਸੋ ਉਮਰ ਦੇ ਨਾਲ ਨਾਲ ਬੰਦਾ ਸਿੱਖਦਾ ਜ਼ਰੂਰ ਹੈ। ਅਤੇ ਜਦੋਂ ਜਦੋਂ ਤੁਸੀਂ ਸੈਂਸਟਿਵ ਹੋਵੋਗੇ, ਵੱਡੇ ਹੋਵੋਗੇ, ਉਮਰ 'ਚ ਵੱਡੇ ਹੋਵੋਗੇ, ਤੁਹਾਡੀਆਂ ਜ਼ਿੰਮੇਦਾਰੀਆਂ ਵਧਣਗੀਆਂ ਔਰ ਲੋਕਾਂ ਨੂੰ ਤੁਹਾਡੇ 'ਤੇ ਬਹੁਤ ਉਮੀਦਾਂ ਨੇ। ਪੰਜਾਬ ਤੁਹਾਡੇ 'ਤੇ ਬਹੁਤ ਹੀ ਉਮੀਦਾਂ ਕਰਦਾ, ਕਿਉਂਕਿ ਜੱਸੇ ਪੱਟੀ ਤੋਂ ਬਾਅਦ ਜਿਹੜਾ ਨੰਬਰਾਂ ਦੇ ਵਿੱਚ ਰੁਤਬਾ ਹੁੰਦਾ ਤਾਂ ਤੁਹਾਡਾ ਹੀ ਹੈ। ਹੋਰ ਵੀ ਨਵੇਂ ਕਈ ਮੁੰਡੇ ਨੇ, ਉਹ ਅੱਗੇ ਆਉਣਗੇ, ਪਰ ਜੇ ਕੋਈ ਕਹੇ ਕਿ ਜੱਸਾ ਪੱਟੀ, ਭੁਪਿੰਦਰ ਅਜਨਾਲਾ ਜਾਂ ਪ੍ਰਿਤਪਾਲ ਦੀ ਰੀਸ ਕਰ ਲੂਗਾ ਤਾਂ ਬੜਾ ਔਖਾ ਹੈ। ਧਰਮਿੰਦਰ ਕੋਹਾਲੀ ਵੀ ਵਧੀਆ ਹੈ, ਇਹ ਤਾਂ ਬਹੁਤ ਮੁੰਡੇ ਨੇ, ਪ੍ਰੀਨ ਕੋਹਾਲੀ ਵੀ ਵਧੀਆ ਘੁਲਦਾ ਅਤੇ ਪ੍ਰਦੀਪ ਸਪਲੈਂਡਰ ਹੋਇਆ, ਬਹੁਤ ਬਹੁਤ ਵਧੀਆ ਮੱਲ। ਇਹ ਨਹੀਂ ਇਹ ਨਹੀਂ ਕਹਿ ਰਿਹਾ ਕਿ ਇਹੀ ਦੋ ਮੱਲ ਨੇ, ਪਰ ਇਹਨਾਂ ਦੋਨਾਂ ਦਾ, ਦੋ ਤਿੰਨ ਦਾ ਨਾਮ ਕੁਛ ਜ਼ਿਆਦਾ ਹੀ ਹੈ। ਸੋ ਪ੍ਰਿਤਪਾਲ ਜੀ, ਤੁਸੀਂ ਪ੍ਰੇਮ ਨਾਲ ਕੁਸ਼ਤੀ ਲੜਿਆ ਕਰੋ। ਜਿੰਨਾ ਖੂਬਸੂਰਤ ਤੁਹਾਡਾ ਚਿਹਰਾ, ਜਿੰਨੀਆਂ ਵਧੀਆ ਤੁਹਾਡੀਆਂ ਗੱਲਾਂ ਨੇ, ਮੋਟੀਆਂ ਮੋਟੀਆਂ, ਗੋਲ ਜਿਹਾ ਚਿਹਰਾ, ਲਾਲ ਲਾਲ ਗੁਲਾਬੀ ਗੁਲਾਬੀ ਤੁਹਾਡੇ ਹੋਂਠ ਵੀ ਨੇ, ਅੱਖਾਂ ਮੋਟੀਆਂ ਨੇ, ਇੰਨੇ ਸੋਹਣੇ ਹੋ ਤੁਸੀਂ। ਅਤੇ ਜੇ ਇੰਨੀ ਸੋਹਣੀ ਕੁਸ਼ਤੀ ਵੀ ਲੜੋ ਤਾਂ ਲੋਕਾਂ ਨੂੰ ਕੀ, ਉਹ ਭੁਪਿੰਦਰ ਵਿਚਾਰਾ ਬੁੱਢਾ ਬੰਦਾ ਹੈ <laughs> ਮੇਰੇ ਵਰਗਾ, ਉਹ ਉਹਦੀ ਗਾਇਕਵਾੜ ਦੀ ਕਿੰਨੀ ਟੱਕਰ ਦੇ ਰਿਹਾ। ਉਹਨੇ ਦੋ ਕੁਸ਼ਤੀਆਂ ਲੜੀਆਂ, ਪਸੀਨੇ ਛੁਡਾਤੇ ਮਹਿੰਦਰ ਗਾਇਕਵਾੜ ਦੇ ਭੁਪਿੰਦਰ ਅਜਨਾਲਾ ਨੇ। ਕੱਲ੍ਹ ਵਾਲੀ ਜਿਹੜੀ ਕੁ ਕੁਸ਼ਤੀ ਨਕੋਦਰ ਹੋਈ, ਉਹਦਾ ਰਿਐਕਸ਼ਨ ਸ਼ਾਮ ਨੂੰ ਕਰਾਂਗੇ, ਸੋ ਉਹਦੀਆਂ ਅਜੇ ਗੱਲਾਂ ਇਹਦੇ ਵਿੱਚ ਨਹੀਂ ਕਰਨੀਆਂ। ਸੋ ਪ੍ਰਿਤਪਾਲ ਦੀ ਕੁਸ਼ਤੀ ਵਧੀਆ ਹੋਈ ਔਰ ਆਦਰਸ਼ ਵੀ ਵਧੀਆ ਮੱਲ ਹੈ।
ਮੈਂ ਦੁਆ ਕਰਦਾ ਕਿ ਆਦਰਸ਼ ਪੰਜਾਬ ਦੇ ਵਿੱਚ ਰਵੇ ਔਰ ਇਹ ਟੈਕਨੀਕਲੀ ਥੋੜ੍ਹਾ ਜਿਹਾ ਹੋਰ ਬਿਹਤਰ ਹੋਵੇ ਔਰ ਇਹ ਵਧੀਆ ਮੱਲਾਂ ਦੇ ਨਾਲ ਇੱਕ ਘੁਲੂਗਾ, ਭੁਪਿੰਦਰ ਅਜਨਾਲੇ ਨਾਲ ਵੀ ਕੁਸ਼ਤੀ ਲੜੂਗਾ, ਜੱਸੇ ਪੱਟੀ ਨਾਲ ਵੀ ਲੜੂਗਾ, ਇਹ ਧਰਮਿੰਦਰ ਕੋਹਾਲੀ ਨਾਲ ਵੀ ਲੜੂਗਾ ਔਰ ਮਹਿੰਦਰ ਗਾਇਕਵਾੜ ਦੇ ਨਾਲ ਚਲੋ ਨਾ ਇੱਕ ਏਰੀਏ ਦੇ ਹੋ ਕੇ ਨਾ ਵੀ ਲੜਿਆ ਤਾਂ ਹੋਰ ਬਹੁਤ ਮੱਲ ਨੇ ਔਰ ਅੱਜ ਨਹੀਂ ਤਾਂ ਕੱਲ੍ਹ ਇਹ ਆਦਰਸ਼ ਵੀ ਜਿੱਤੂਗਾ ਔਰ ਉਮੀਦ ਕਰਦੇ ਹਾਂ ਇਹ ਵੀ ਬੁਲਟ ਜਿੱਤੇ, ਇਹ ਵੀ ਸਪਲੈਂਡਰ ਜਿੱਤੇ, ਇਹ ਵੀ ਅਲਟੋ ਜਿੱਤੇ। ਤਾਂ ਮਾਂ ਦਾ ਪੁੱਤ ਯਾਰ ਮਿਹਨਤ ਕਰਦਾ। ਸੋ ਪ੍ਰਿਤਪਾਲ ਔਰ ਆਦਰਸ਼ ਦੀ ਸ਼ਾਨਦਾਰ ਕੁਸ਼ਤੀ ਹੋਈ, ਬਹੁਤ ਹੀ ਸ਼ਾਨਦਾਰ ਕੁਸ਼ਤੀ ਹੋਈ, ਜਿਹਦੇ ਵਿੱਚ ਪ੍ਰਿਤਪਾਲ ਜਿੱਤ ਗਿਆ ਔਰ ਆਦਰਸ਼ ਹਾਰ ਗਿਆ। ਔਰ ਆਦਰਸ਼ ਨੂੰ ਵੀ ਦਸ ਵਿੱਚੋਂ ਅੱਠ ਨੰਬਰ ਹੈਗੇ ਆ ਕਿਉਂਕਿ ਉਹ ਕੁਸ਼ਤੀ ਵਧੀਆ ਲੜਿਆ ਔਰ ਵਧੀਆ ਓਵਰਵੇਟ ਹੈ ਔਰ ਅੱਗੇ ਉਹ ਵਧੀਆ ਕਰੂਗਾ। ਔਰ ਪ੍ਰਿਤਪਾਲ ਲਈ ਬਹੁਤ ਖੁਸ਼ੀ ਵਾਲੀ ਗੱਲ ਹੈ, ਦੋ ਤਿੰਨ ਕੁਸ਼ਤੀਆਂ ਪਹਿਲਾਂ ਖਰਾਬ ਹੋਈਆਂ ਮਹਿੰਦਰ ਗਾਇਕਵਾੜ ਨਾਲ ਔਰ ਆਹ ਕੁਸ਼ਤੀ ਉਹਨੇ ਵਧੀਆ ਪਟਕੇ ਦੀ ਖੇਡੀ। ਸੋ ਇਸੇ ਤਰ੍ਹਾਂ ਖੇਡੋ। ਔਰ ਦਰਸ਼ਕੋ, ਦੋਸਤੋ, ਮੇਰੇ ਭਰਾਵੋ, ਤੁਸੀਂ ਬਹੁਤ ਆਪਣੀਆਂ ਵੀਡੀਓ ਨੂੰ ਪਸੰਦ ਕਰਦੇ ਹੋ, ਲਾਈਕ ਕਰਦੇ ਹੋ, ਸ਼ੇਅਰ ਵੀ ਕਰਦੇ ਹੋ ਔਰ ਖੁਸ਼ੀ ਹੁੰਦੀ ਹੈ। ਸੋ ਮੈਂ ਇੱਕ ਹੱਥ ਜੋੜ ਕੇ ਮਾਫੀ ਮੰਗਦਾ, ਜਿਹੜੀ ਮਹਿੰਦਰ ਗਾਇਕਵਾੜ ਦੀ ਔਰ ਪ੍ਰਿਤਪਾਲ ਦੀ ਕੁਸ਼ਤੀ ਹੋਈ ਸੀ ਫਗਵਾੜਾ ਸਾਈਡ ਆਪਣਾ ਕੰਗ ਪਿੰਡ ਵਿੱਚ ਹੋਈ ਸੀ, ਉਹ ਮੇਰੇ ਤੋਂ ਵੀਡੀਓ ਬਣਾਉਂਦੇ ਸਮੇਂ ਜ਼ੁਬਾਨ ਫਿਸਲ ਗਈ ਔਰ ਮੈਂ ਫਗਵਾੜੇ ਦੀ ਜਗ੍ਹਾ ਸਮਰਾਲਾ ਕਹਿ ਤਾ। ਔਰ ਕਈ ਵੀਰਾਂ ਦੇ ਮੈਨੂੰ ਆਏ ਆ ਇਹਦੇ ਵਿੱਚ ਕਮੈਂਟਸ ਵੀ, ਇਹ ਕੁਸ਼ਤੀ ਵੀਰ ਸਮਰਾਲੇ ਤਾਂ ਜਮ੍ਹਾਂ ਹੀ ਨਹੀਂ ਹੋਈ ਔਰ ਇਹ ਫਗਵਾੜੇ ਸਾਈਡ ਦੀ ਹੈ। ਸੋ ਸੋਰੀ, ਕਈ ਵਾਰ ਟੈਕਨੀਕਲੀ ਖਰਾਬੀਆਂ ਹੋ ਜਾਂਦੀਆਂ ਨੇ, ਜ਼ੁਬਾਨ ਫਿਸਲ ਜਾਂਦੀ ਹੈ, ਅੱਗੇ ਤੋਂ ਇਹਨਾਂ ਚੀਜ਼ਾਂ ਦਾ ਧਿਆਨ ਰੱਖਾਂਗੇ। ਸੋ ਦੋਸਤੋ, ਵੀਡੀਓ ਚੰਗੀ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਕਰ ਦਿਓ ਔਰ ਚੈਨਲ ਕਰ ਲਓ ਸਬਸਕ੍ਰਾਈਬ। ਧੰਨਵਾਦ ਸਭ ਦਾ, ਸਤਿ ਸ੍ਰੀ ਅਕਾਲ।